ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲੇ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜੋੜ ਸਿੰਘ ਵਾਲਾ ਪਿੰਡ ਦੋਸਤੋ, ਦੁੱਬਲੀ, ਬਰਵਾਲਾ, ਚੀਮਾ, ਸੈਦੋਂ ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਵੱਡੇ ਸਭਰਾ ਦੀ ਦੂਰੀ ਵੀ ਇੱਥੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਆ। ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ। ਪੱਟੀ ਮੋੜ ਤਕਰੀਬਨ ਇੱਥੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਵੀਰ ਹਰਵੇਲ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਦਾ ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ। ਸੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਪਾਂ ਦੋਸਤੋ ਤੁਹਾਨੂੰ ਦਿਖਾਉਂਦੇ ਰਹੀਦਾ, ਕੋਈ ਦੂਜੇ ਤੀਜੇ ਦਿਨ ਅਪਡੇਟ ਦੇ ਦਈਦੀ ਆ। ਤੇ ਵੈਸੇ ਪਸ਼ੂ ਰੋਜ਼ ਦੇ ਆਉਂਦੇ ਆ, ਠੀਕ ਆ ਜੀ, ਵਿਕਰੀ ਵਾਲੇ। ਕੋਈ ਦੋ ਚਾਰ ਪੰਜ ਨਗ ਜਿਹੜੇ ਐਵਰੀ ਟਾਈਮ ਤੁਹਾਨੂੰ ਇਸ ਫਾਰਮ ਤੇ ਅਵੇਲੇਬਲ ਮਿਲਣਗੇ ਵਿਕਰੀ ਵਾਲੇ। ਅੱਜ ਜਿੰਨੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ, ਇੱਕ ਸ਼ਾਰਟ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੰਦੇ ਆ। ਇੱਕ ਵਹਿੜ ਗੱਭਣ ਦਿਖਾਵਾਂਗੇ, ਠੀਕ ਹੈ ਜੀ, ਇਹ ਵਹਿੜ ਗੱਭਣ ਆ, ਤਿਆਰੀ ਤੇ ਹੀ ਆ ਤਕਰੀਬਨ। ਇੱਕ ਔਸਰ ਝੋਟੀ ਦਿਖਾਵਾਂਗੇ, ਠੀਕ ਹੈ ਜੀ। ਸੋ ਨੀਲੀ ਪੱਖ ਦੇ ਵਿੱਚ ਝੋਟੀ ਔਸਰ ਆ। ਸੋ ਕਾਫੀ ਵੀਰ ਖਰੀਦਣ ਵਾਲੇ ਚਾਹਵਾਨ ਹੁੰਦੇ ਆ, ਠੀਕ ਹੈ ਜੀ। ਸੋ ਇਸ ਸਟੇਜ ਦੇ ਉੱਪਰ ਅੱਗੇ ਤੁਸੀਂ ਲੈ ਜਾਓਗੇ ਦੋਸਤੋ ਏ ਆਈ ਦੇ ਗਾਂ ਕਾਬਲ ਆ, ਠੀਕ ਹੈ ਜੀ। ਬਾਕੀ ਜਾਂ ਹੋਈ ਆ ਉਹ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ। ਇੱਕ ਗੱਭਣ ਤਿਆਰੀ ਵਾਲੀ ਮੱਝ ਆ ਤੇ ਇੱਕ ਸੱਜਰ ਸੂਈ ਤੁਹਾਨੂੰ ਇਧਰ ਝੋਟੀ ਦਿਖਾ ਦਾਂਗੇ ਨੀਲੀ ਦੇ ਪੱਖ ਦੇ ਵਿੱਚ। ਇੱਕ ਦੋਸਤੋ niliravi ਦਾ ਝੋਟਾ ਬੁੱਲ ਜਿਹੜਾ ਵੀਰ ਉਹ ਵੀ ਸੇਲ ਕਰਦਾ ਆਪਣੇ ਫਾਰਮ ਤੋਂ, ਉਹਦੀ ਵੀ ਆਪਾਂ ਤੁਹਾਨੂੰ ਲਾਸਟ ਵਿੱਚ ਡਿਟੇਲ ਦੇ ਦਿਆਂਗੇ, ਠੀਕ ਹੈ ਜੀ। ਮਾਲੀ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਸੋ ਨੀਲੀ ਰਾਵੀ ਕਿਸੇ ਵੀਰ ਨੇ ਗਾ ਬਰੀਡ ਤੇ ਕੰਮ ਕਰਨਾ, ਮਾਲ ਦੇ ਵਿੱਚ ਰੱਖਣਾ, ਤੇ ਬਹੁਤ ਚੰਗਾ ਮਾਲੀ ਆ, ਬਰੀਕੀ ਦੇ ਵਿੱਚ ਆ, ਠੀਕ ਹੈ ਜੀ। ਮਾਰਕਿੰਗ ਨਿਸ਼ਾਨੀਆਂ ਬਹੁਤ ਜ਼ਿਆਦੀਆਂ ਜਾਇਜ਼, ਤੇ ਬਾਕੀ ਰੇਟ ਪੜਤਾ ਕੀ ਰਹੂਗਾ ਉਹ ਤੁਹਾਨੂੰ ਆਪਾਂ ਲਾਸਟ ਵਿੱਚ ਮੈਂਸ਼ਨ ਕਰ ਦਿਆਂਗੇ। ਅੱਜ ਤਰੀਕ ਸਤਾਈ ਸਤੰਬਰ ਆ ਦੋਸਤੋ, ਟਾਈਮ ਕੋਈ ਮਾਰਨਿੰਗ ਦੇ ਸਾਢੇ ਦਸ ਗਿਆਰਾਂ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਹਰਵੇਲ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਹੈ ਸੰਧੂ ਸਾਹਿਬ ਜੀ?
ਬਹੁਤ ਵਧੀਆ ਵੀਰ ਹਰਵੇਲ, ਠੀਕ ਠਾਕ ਵੀਰੇ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਸ਼ੁਕਰ। ਹਰਵੇਲ ਵੀਰੇ, ਐਨੀਮਲ ਅੱਜ ਆਪਣੇ ਕੋਲ ਟੋਟਲ ਪੰਜ ਕੁ ਨਾਗਾ ਵਿੱਚ ਮਾਲੀ ਨੂੰ ਪਾ ਕੇ ਆ।
ਅਹ ਹਾਂਜੀ, ਪੰਜ ਨੇ ਜੀ। ਇੱਕ ਜਰਸੀ ਵੈੜ ਆ ਬਲੈਕ ਚ, ਸਾਹੀਵਾਲ ਤੇ ਜਰਸੀ ਦਾ ਕ੍ਰਾਸ।
ਹਾਂਜੀ,
ਇੱਕ ਨੀਲੀ ਦੀ ਔਸਰ ਝੋਟੀ ਆ, ਨੀਲੀ ਦੀ ਮੱਝ ਆ, ਇੱਕ ਆਪਣੇ ਕੋਲੇ ਵੱਡੀ ਮੱਝ ਆ, ਉਹ ਵੀ ਆਪਾਂ ਨਾਲ ਪ੍ਰੋਪਰ ਡਿਟੇਲ ਕੱਲੀ ਕੱਲੀ ਚੀਜ਼।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਹਰਵੇਲ, ਸਟਾਰਟਿੰਗ ਜਿਹਦੇ ਤੋਂ ਆਪਾਂ ਕਰਨੀ ਆ, ਇਸੇ ਝੋਟੀ ਤੋਂ, ਨੀਲੀ ਦੀ ਝੋਟੀ ਆ, ਸੂਈ ਸਵਾਈ ਆ।
ਦੇਖੋ ਸੰਧੂ ਸਾਹਿਬ, ਇਹ ਕੱਲ੍ਹ ਵਾਲੀ ਰਾਤ, ਪਰਸੋਂ ਵਾਲੀ ਰਾਤ ਸ਼ਾਮਾਂ ਨੂੰ ਸੂਈ ਸੀ ਜੀ।
ਠੀਕ ਆ ਜੀ, ਆਪਣੇ ਫਾਰਮ ਤੇ ਇੱਥੇ ਸੂਈ ਆ?
ਠੀਕ ਹੈ ਜੀ, ਹਾਂ ਬਿਲਕੁਲ ਜੀ, ਆਪਣੇ ਕੋਲੇ ਸੂਈ ਆ, ਪ੍ਰੋਪਰ ਜੇਰ ਦੀ ਵੀਡੀਓ, ਚਵਾਈ ਦੀ ਸਭ ਕੁਝ ਆਪਣੇ ਕੋਲੇ ਆ ਜੀ।
ਓਕੇ। ਲਓ ਦੋਸਤੋ, ਬਾਕੀ ਇੱਕ ਵਾਰੀ ਨਿਸ਼ਾਨੀਆਂ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ। ਚਾਰੇ ਪੈਰ ਧੁੱਪੇ ਆ, ਠੀਕ ਆ ਜੀ, ਗਿੱਠ ਗਿੱਠ ਮਗਰ ਲੱਤਾਂ ਵਾਈਟ ਆ, ਤੇ ਮਗਰ ਕੱਟੀ ਹੈ ਤੇ ਕੱਟਾ?
ਮਗਰ ਕੱਟੀ ਆ ਗਈ ਸੰਧੂ ਸਾਹਿਬ, ਬਹੁਤ ਮਤਲਬ ਕੱਟੀ ਸੋਹਣੀ ਆ।
ਮਗਰ ਕੱਟੀ ਆ, ਠੀਕ ਆ ਜੀ,
ਚਲੋ ਕਿਤੇ ਨਾ ਕਿਤੇ
ਠੀਕ ਆ ਜੀ, ਮਗਰ ਕੱਟੀ ਆ ਦੋਸਤੋ। ਇੱਕ ਵਾਰੀ ਮੈਂਸ਼ਨ ਕਰ ਦਿੰਦੇ ਆ, ਬਲੈਕ ਰੰਗ ਦੇ ਵਿੱਚ ਆ, ਮੱਥੇ 'ਚ ਫੁੱਲੀ ਆ ਥੋੜੀ ਜਿਹੀ। ਉਹ ਅੱਗੇ ਦੋਸਤੋ ਜਿਹੜੇ ਵੀਰ ਕਈ ਵਾਰ ਨਾਰਮਲ ਝੋਟਿਆਂ ਸਾਹਨਾਂ ਤੋਂ ਲਵਾ ਲੈਂਦੇ ਆਂਢ ਗੁਆਂਢ ਦੇ ਵਿੱਚ, ਕਈ ਵਾਰ ਸਾਹਨ ਹੁੰਦਾ, ਕਈ ਵਾਰ ਮਾਲ ਦੇ ਵਿੱਚ ਹੀ ਜੇਕਰ ਮੋਹਰਾ ਦਾ ਬੋਲਾ ਤੇ ਉਹਦੇ ਤੇ ਟਪਾ ਦਿੰਦੇ ਆ, ਠੀਕ ਆ ਜੀ। ਨੀਲੀ ਰਾਵੀ ਦੀ ਝੋਟੀ ਜਾਂ ਕੋਈ ਪਸ਼ੂ ਨਹੀਂ ਵੀਰ ਕਈ ਬਰੀਡਾਂ ਨਹੀਂ ਦੇਖਦੇ ਹੈਗੇ, ਇੱਕ ਨਵੇਂ ਦੁੱਧ ਰਲਣ ਵਾਲੀ ਕਈਆਂ ਵੀਰਾਂ ਦਾ ਮਕਸਦ ਹੁੰਦਾ। ਤੇ ਬਾਕੀ ਝੋਟੀ ਤੁਸੀਂ ਵੇਖੋ ਨਿਸ਼ਾਨੀਆਂ ਦੇ ਵਿੱਚ ਪੂਰੀ ਆ, ਤੇ ਗਾਂਹ ਕੋਈ ਮੇਰਾ ਵੀਰ ਜਿਹੋ ਜਿਹਾ ਸੀਮਨ ਤੁਸੀਂ ਲਵਾ ਲਓਗੇ ਉਹੋ ਜਿਹੇ ਬੱਚੇ ਪਸ਼ੂ ਪਾ ਦਿੰਦਾ। ਹਰਵੇਲ, ਅੱਜ ਤੀਜਾ ਦਿਨ ਆ, ਪਰਸੋਂ ਦੀ ਸੂਈ ਮੰਨ ਲਓ।
ਬਾਕੀ ਅਹ ਤੀਜਾ ਲਾ ਲਓ ਚਾਹੇ ਦੋ ਲਾ ਲਓ, ਹਨਾ, ਇੱਥੇ ਹੀ ਆ।
ਹਾਂਜੀ
ਤੇ ਬਾਕੀ ਸੰਧੂ ਸਾਹਿਬ ਆਪਾਂ ਇੰਨੀ ਕੁ ਇਹਦੀ ਗੱਲ ਕਰਾਂਗੇ ਜਿੰਨੀ ਕੁ ਬਣਦੀ ਆ।
ਹਾਂਜੀ
ਬਹੁਤ ਸੁਨੱਖੀ ਆ ਰੱਜ ਕੇ, ਜਿੰਨੀ ਵੀ ਆਪਾਂ ਇਹਦੀ ਬਿਊਟੀ ਦੀ ਗੱਲ ਕਰ ਲਈਏ ਤਾਂ ਉਨੀ ਤਾਰੀਫ ਘੱਟ ਆ।
ਹਾਂਜੀ ਹਾਂਜੀ। ਆ ਕਰੋ ਚੈੱਕ ਜੀ, ਆ ਫੇਸ ਕੁਆਲਿਟੀ ਦੇਖੋ ਇਹਦੀ,
ਬਿਲਕੁਲ ਘੋੜੇ ਵਾਂਗੂ ਉੱਪਰੋਂ ਪੱਧਰ ਆ, ਪਿੱਠ ਪੁੜਾ ਬਹੁਤ ਜ਼ਿਆਦਾ ਤੇ ਨਵੀਂ ਝੋਟੀ ਆ, ਠੀਕ ਹੈ।
ਠੀਕ ਹੈ। ਆ
ਇੱਕ ਉੱਚੀ ਲੰਮੀ ਆ, ਕੋਈ ਨਾਰਮਲ ਨਹੀਂ ਆਪਾਂ ਇਹਨੂੰ ਗਿਣਾਂਗੇ।
ਹਾਂ ਬਾਡਾ ਬਣਤਰ ਵੇਖੀਏ ਤੇ ਹਰਵੇਲ ਪੂਰੀ ਰਾਜੀ ਆ, ਪੂਰੀ ਤੰਦਰੁਸਤ ਆ, ਹੈਵੀ ਬਾਡੀ weight ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਪੰਜ ਸਵਾ ਪੰਜ ਫੁੱਟ ਦਾ ਕੱਦ ਆ ਜੀ।
ਹੂੰ ਲਓ ਜੀ, ਹਾਈਟ ਕੱਦ ਪੂਰੀ ਆ, ਠੀਕ ਆ ਜੀ।
ਤੇ ਬਾਕੀ ਸੰਧੂ ਸਾਹਿਬ ਪਹਿਲੇ ਸੂਏ ਦਾ ਇਹਦਾ ਚੌਦਾਂ ਕਿਲੋ ਦਾ ਰਿਕਾਰਡ ਆ, ਦੂਜੇ ਸੂਏ ਝੋਟੀ ਸੂਈ ਆ ਤੇ ਬਹੁਤ ਚੋਣ ਚਾਣ ਤਾਂ ਇੰਨੀ ਕੁ ਚੰਗੀ ਹੈ ਕਿ ਥਣ ਬਹੁਤ ਕੁਆਲਿਟੀ ਦਾ ਲੱਗਾ ਇਹਨੂੰ।
ਅੱਛਾ ਜੀ, ਹੁਣ ਬੋਲਾ ਕਿੰਨਾ ਇਹਦੇ ਥੱਲੇ ਹੋ ਹੈਗਾ ਜੀ?
ਅਹ ਬੌਲਾ ਸੰਧੂ ਸਾਹਿਬ ਮੈਂ ਚੋਇਆ ਸੀਗਾ ਰਾਤੀ ਕੋਈ ਸਾਢੇ ਕੁ ਚਾਰ ਕਿਲੋ, ਕੋਈ ਹੁਣ ਵੀ ਪੰਜ ਕਿਲੋ ਦੇ ਲਾਗੇ ਬੰਨੇ ਸਵੇਰੇ ਵੀ ਚੋਈ
ਹਾਂਜੀ, ਵੀ ਅੱਠ ਨੌ ਕਿਲੋ ਹੈ ਆ।
ਅੱਠ ਨੌ ਕਿਲੋ ਸੰਧੂ ਸਾਹਿਬ, ਜ਼ਿਆਦਾ ਨਹੀਂ ਮੈਂ ਕਹੂੰਗਾ, ਸੋਲਾਂ ਕਿਲੋ ਦੀ ਨਾਰਮਲ ਘਰੇਲੂ ਚੁਆਈ ਕਰਾਊਗੀ।
ਹਾਂ
ਤੇ ਕੋਈ ਚੰਗਾ ਬਰੀਡਰ ਬੰਦਾ ਜਾਂ ਚੰਗੀ ਸਾਂਭ ਵਾਲਾ ਹੋਵੇ ਤਾਂ ਸੰਧੂ ਸਾਹਿਬ ਵੱਧ ਵੀ ਦੇ ਸਕਦੀ ਆ, ਚੌਦਾਂ ਤੋਂ ਸੋਲਾਂ ਦੇ ਵਿੱਚ ਰਹੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ,
ਤੇ ਚਵਾ ਬਹੁਤ ਵਧੀਆ, ਠੰਡੀ ਸੀਲ ਆ।
ਲਓ ਦੋਸਤੋ, ਬਾਕੀ ਝੋਟੀ ਚੈੱਕ ਕਰੋ, ਠੀਕ ਹੈ ਜੀ, ਤੇ ਪੂਰੀ ਨਿਗਾਹ ਦੇ ਵਿੱਚੋਂ ਕੱਢ ਲਓ ਚੀਜ਼, ਬਹੁਤ ਸ਼ਾਨਦਾਰ ਆ। ਪੂਛ ਬਿਲਕੁਲ ਸੂਹ ਦੇ ਨਾਲ ਤੱਕ ਵਾਈਟ ਆ।
ਬਾਕੀ ਬੱਚੇ ਬੁੱਚੇ ਸੰਧੂ ਸਾਹਿਬ ਨੀਲੀ ਦੇ ਲੈਣੇ ਹੋਣ, ਉਹ ਤਾਂ ਚਲੋ ਕਿਸੇ ਨੇ ਕ੍ਰਾਸ ਮੈਂ ਕਿਹਾ ਮੋਹਰਾ ਤੋਂ ਕਰਾਈ, ਉਹਦਾ ਕਰਕੇ ਬਲੈਕ ਬੱਚਾ।
ਹਾਂਜੀ
ਬਾਕੀ ਜਿਹੋ ਜਿਹੇ ਆਪਾਂ ਸੀਮਨ ਰਖਵਾਵਾਂਗੇ ਉਵੇਂ ਦਾ ਬੱਚਾ ਦਊ।
ਆ ਬਿਲਕੁਲ ਜੀ, ਬਿਲਕੁਲ।
ਪਹਿਲੇ ਸੂਏ ਦੀ ਇਹਦੀ ਕੱਟੀ ਸੀ ਆਪਣੇ ਕੋਲੇ, ਉਹ ਵੀ ਨਾਲ ਹੀ ਲਈ ਸੀ ਆਪਾਂ, ਉਹ ਵੀ ਸੇਲ ਕਰਤੀ ਆਪਾਂ।
ਇੱਕ ਮਿੰਟ ਰੋਕ ਲਿਓ ਵੀਰੇ। ਠੀਕ ਹੈ ਜੀ,
ਉਹ ਪਿਓਰ ਨੀਲੀ ਕੱਟੀ ਆਈ ਸੀ ਡਿੰਗੇ ਕੱਟੀ।
ਠੀਕ ਆ। ਲਓ ਵੀ ਕਿਸਾਨ ਵੀਰੋ, ਬਹੁਤ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ ਤੇ ਝੋਟੀ ਸੈਕਿੰਡ ਟਾਈਮਰ, ਦੂਜਾ ਸੂਆ ਸੂਈ ਆ, ਸੋਹਣੇ ਥਣ ਭਾਂਡੇ ਦੇ ਵਿੱਚ, ਵੰਡ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ ਜੀ, ਆਪਸੀ ਥਣਾਂ ਦੀ। ਤੇ ਚਵਾ ਪਸਮਾ ਦੀ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ ਵੀ ਇਹੋ ਜਿਹੇ ਥਣ ਦੋਸਤੋ, ਮੋਟੀ ਧਾਰ, ਚਵਾਈ ਪੋਲੀ
ਸੰਧੂ ਸਾਹਿਬ ਉਂਗਲ ਵਰਗੀ ਧਾਰ ਆ, ਬਿਲਕੁਲ ਕਹਿ ਸਕਦੇ ਨਾ ਵੀ ਹਰਲੀਆਂ ਵਰਗੇ ਥਣ ਆ, ਤਾਂ ਪੌਣੇ ਪੌਣੇ ਫੁੱਟ ਦੀ ਵਿੱਥੀ ਤੇ ਜਿਹੜਾ ਥਣ ਲੱਗਾ
ਆਹ। ਲਓ ਜੀ।
ਤੇ ਨਿੱਗਰ ਲੇਵੇ ਦੀ ਆ, ਪੂਰੀ ਦੁੱਧ ਵਾਲੀ ਮੱਝ ਆ, ਕਿਸੇ ਗੱਲੋਂ ਖੁੰਝੀ ਨਹੀਂ ਹੈਗੀ ਇਹ।
ਅੱਛਾ ਹਰਵੇਲ, ਕੀ ਡਿਮਾਂਡ ਵੀਰੇ ਕਰਦੇ ਆ, ਕੀ ਮੁੱਲ ਰੱਖਿਆ ਦਾ?
ਡਿਮਾਂਡ ਸੰਧੂ ਸਾਹਿਬ ਭਾਵੇਂ ਜੇ ਤਾਂ ਆਪਾਂ ਵੇਖੀਏ ਤਾਂ ਇੱਕ ਪੈਂਤੀ ਦੀ ਵੀ ਹੈਗੀ ਆ, ਪਰ ਮੁੱਲ ਸੰਧੂ ਸਾਹਿਬ ਇਹਦਾ ਇੱਕ ਬਾਈ, ਥੋੜਾ ਬਹੁਤਾ ਮਾਨ ਤਾਨ ਜ਼ਰੂਰ ਕਰਾਂਗੇ ਆਪਾਂ।
ਹਾਂ ਹਾਂ ਇੱਕ ਬਾਈ ਚ।
ਹਾਂਜੀ,
ਲਓ ਜੀ, ਇੱਕ ਬਾਈ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਇੱਥੇ ਆਣ ਕੇ ਆਪਦੀ ਦੋਸਤੋ ਚੋਗੇ ਭਰਾ ਕੇ ਤਸੱਲੀ ਕਰ ਲਿਓ, ਸ਼ਾਨਦਾਰ ਕੁਆਲਿਟੀ ਆ, ਬਾਕੀ ਕਰੈਕਟਰ ਕਰੂਕਟਰ ਪੂਰੇ ਆ, ਠੀਕ ਆ, ਤੇ ਚੰਗੀ ਉੱਚੇ ਵੱਡੇ ਕੱਦ ਕਾਠ ਦੇ ਵਿੱਚ।
ਬਹੁਤ ਪਿਆਰੀ, ਬਹੁਤ ਚੰਗੀ ਝੋਟੀ। ਬਾਕੀ ਸੰਧੂ ਸਾਹਿਬ ਆਪਦੀ ਕੋਈ ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ ਕਰੇ ਤੇ ਆਨਲਾਈਨ ਵੀ ਸੌਦਾ ਕਰ ਸਕਦਾ, ਆਪਾਂ ਥਣਾਂ ਦੀ ਗਰੰਟੀ ਦੇ ਕੇ ਫੁੱਲ ਭੇਜ ਦਾਂਗੇ।
ਹਾਂ ਠੀਕ ਹੈ ਜੀ। ਹਰਵੇਲ, ਆਪਣੇ ਕੋਲ ਸੈਕਿੰਡ ਨੰਬਰ ਤੇ ਇਹ ਮੱਝ ਕਿੰਨਵਾਂ ਸੂਆ ਸੂਰੀ ਅੱਗੇ?
ਅਹ ਸੰਧੂ ਸਾਹਿਬ ਤੀਜਾ ਸੂਆ ਸੂਰੀ ਆ, ਮੈਂ ਆਪਣੇ ਪਿੰਡੋਂ ਮੱਝ ਲਈ ਆ ਆਪਣੇ ਪਰਿਵਾਰ ਤੋਂ ਹੀ, ਬਿਲਕੁਲ ਜਨਾਨੀ ਕੋਲੋਂ ਮੱਝ ਆਈ ਆ
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਹੈ ਤੇ ਵੀਰਾਂ ਦਾ ਵੀ ਆਪਾਂ ਲੋਕਲ ਆਪਣੇ ਪਿੰਡੋਂ ਹੀ ਇਹ ਪਰਚੇਜ ਕੀਤੀ ਆ।
ਤੇ
ਤੇ ਇਹ ਸੂਆ ਤੀਜਾ ਸੂਣੀ ਆ।
ਆ ਤੀਜਾ ਸੂਆ ਸੂਣੀ ਆ। ਸੰਧੂ ਸਾਹਿਬ ਉਹਨਾਂ ਬਹੁਤ ਇਸ ਚੀਜ਼ ਦੀ ਗਰੰਟੀ ਦਿੱਤੀ ਆ ਕਿ ਪੰਦਰਾਂ ਸੋਲਾਂ ਕਿਲੋ ਨਾਰਮਲ, ਤਾਂ ਬਿਲਕੁਲ ਇੱਕ ਘਰੇਲੂ ਮਤਲਬ ਆਪਣੇ ਪਰਿਵਾਰ ਦੇ ਵਿੱਚੋਂ ਭਰਜਾਈ ਸਾਡੀ, ਤਾਂ ਬਿਲਕੁਲ ਉਹਨਾਂ ਦੇ ਕੋਲੋਂ ਇਹ ਆਈ ਆ, ਤਾਂ ਚੰਗੀ ਆ।
ਅੱਛਾ ਠੀਕ ਠੀਕ ਹੈ ਜੀ।
ਤਾਂ ਇਹ ਨਹੀਂ ਕਿ ਇਹਨੂੰ ਮਤਲਬ ਕੋਈ ਕਈ ਵਾਰ ਹੁੰਦੇ ਪਸ਼ੂ ਵੀ ਜਨਾਨੀਆਂ ਨੂੰ ਨਹੀਂ ਲਾਗੇ ਲੱਗਣ ਦਿੰਦੇ ਜਾਂ ਕਿੱਦਾਂ, ਕੋਈ ਇਹਨੂੰ ਇਸ ਚੀਜ਼ ਦਾ ਮਤਲਬ ਨਹੀਂ।
ਹਾਂ ਹਾਂ ਹਾਂ। ਲਓ ਜੀ, ਹਾਈਟ ਇਹਦੀ ਵੀ ਵੈਸੇ ਵੱਡੀਆਂ ਮੱਝਾਂ ਚ ਆਉਂਦੀ ਆ।
ਵੱਡੀਆਂ ਛੱਡ ਕੇ ਵੱਡੀਆਂ ਤੋਂ ਵੀ ਭਾਰੀ ਸੰਧੂ ਸਾਹਿਬ, ਵੇਖੋ ਕਿੱਦਾਂ
ਆ ਸਿੰਗਲ ਹੱਡੀ ਆ ਦੋਸਤੋ, ਵੇਖੋ ਤੁਸੀਂ ਚਾਰ ਇੰਚ ਉੱਚੀ ਹੱਡੀ ਆ, ਬਿਲਕੁਲ ਸਿੰਗਲ ਹੱਡੀ ਆ, ਚੌੜਾ ਪਿੱਠ ਪੁੜਾ ਤੇ ਪੂਰੀ ਲੰਬਾਈ ਦੇ ਵਿੱਚ ਆ।
ਤੇ ਬਹੁਤ ਭਾਰੀ ਆ। ਦੋਨੇ ਮੱਝਾਂ ਸਪੈਸ਼ਲ ਜੀਆਂ ਨੇ ਸੰਧੂ ਸਾਹਿਬ, ਕੋਈ ਇਹਦੇ 'ਚ ਸ਼ੱਕ ਨਹੀਂ, ਅੱਜ ਦੋਵੇਂ ਚੀਜ਼ ਚੰਗੀਆਂ।
ਹਾਂ ਅੱਛਾ ਹਰਵੇਲ ਵੀਰੇ, ਗੱਭਣ ਆ ਤੇ ਕਿਸੇ ਵੀਰ ਦੇ ਮਨ ਦੇ ਵਿੱਚ ਇਹ ਨਾ ਆਵੇ ਵੀ ਕਿਸੇ ਆਪਾਂ ਪੁੱਛਿਆ ਨਹੀਂਗਾ, ਭਾਰ ਪਿੱਛੇ ਦੀ ਤਿੱਪਣ ਤੋਂ ਪਾਉਣਾ ਆਪਣੀ ਤਸੱਲੀ ਆ।
ਸੰਧੂ ਸਾਹਿਬ ਜੋ ਚੀਜ਼ਾਂ ਵਪਾਰੀ ਦੇਖਦਾ, ਵਪਾਰੀ ਨੇ ਦੇਖਣਾ ਹੁੰਦਾ ਪਿੱਛਾ ਕਿ ਮਾਰਦੀ ਨਾ ਹੋਵੇ ਤਾਂ ਤਿੱਪਣ, ਦੋ ਚੀਜ਼ਾਂ ਵਪਾਰੀ ਦੇਖਦਾ, ਉਹ ਚੀਜ਼ਾਂ ਦੀ ਆਪਾਂ ਗਰੰਟੀ ਦੇ ਕੇ ਭੇਜ ਦਾਂਗੇ।
ਹਾਂ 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 ਹਾਂ
ਤਿੱਪਣ ਦੀ ਪੂਰਾ ਭਰਾ ਵਧੀਆ ਹੋਊਗਾ ਤਾਂ ਕੋਈ ਇਹ ਭਾਰ ਪਿੱਛਾ ਨਹੀਂ।
ਹਾਂ
ਸੂਣ ਵਾਲੇ ਦਿਨ ਤੱਕ ਦੀ ਆਪਣੀ ਗਰੰਟੀ ਰਹੂਗੀ ਭਾਰ ਪਿੱਛੇ ਦੀ। ਸੂਣ ਤੋਂ ਬਾਅਦ ਦੀ ਆਪਣੀ ਕੋਈ ਗਰੰਟੀ ਨਹੀਂ ਕਿ ਕੋਈ ਕੀ ਗਰਮ ਚੀਜ਼ ਪਾਉਂਦਾ ਕੀ ਨਹੀਂ ਪਾਉਂਦਾ।
ਬਿਲਕੁਲ। ਲਓ ਵੀ ਦੋਸਤੋ, ਜਿਹੜੀ ਹੁਣ ਮੇਨ ਮੁੱਖ ਗੱਲ ਕਰਨ ਵਾਲੀ ਆ, ਹਾਈਟ ਲੈਂਥ ਪੂਰੀ ਆ, ਫੁੱਲ ਵੱਡੇ ਕੱਦ ਬੁੱਤ ਦੇ ਵਿੱਚ, ਦਿਨ ਹਜੇ ਕੱਢਦੀ ਆ, ਠੀਕ ਹੈ ਜੀ। ਦਿਨ ਆਰਾਮ ਨਾਲ ਜੇ ਏਡੀ ਮੱਝ ਨੂੰ ਆਪਾਂ ਦੇਖੀਏ ਤਾਂ ਜੇ ਮੈਨੂੰ ਤਾਂ ਚੱਜ ਚੇਤਾ ਨਹੀਂਗਾ ਸੂਣ ਸਾਣ ਦਾ, ਅੱਠ ਲੈ ਜੇ ਸੱਤ ਲੈ ਜੇ,
ਸੰਧੂ ਸਾਹਿਬ ਜ਼ਿਆਦਾ ਨਹੀਂ, ਸੱਤ ਅੱਠ ਦਿਨ ਲਊਗੀ, ਪਰ ਰਿਕਾਰਡ ਤੋੜੂਗੀ ਦੁੱਧ ਵਾਲੇ ਵੀ।
ਠੀਕ ਆ। ਬਾਕੀ ਸਿੰਗਾਂ ਸੁੰਗਾਂ ਦੀ ਵੀ ਪੂਰੀ ਫੱਬ ਆ, ਜਿੱਡੀ ਕਿ ਦੋਸਤੋ ਕੱਦ ਬੁੱਤ ਵਾਲੀ ਆ ਤੇ ਸਿੰਗ ਵੀ ਸੋਹਣਾ ਲੱਗਾ, ਠੀਕ ਆ।
ਤਾਂ ਚੋਣ ਚਾਣ ਬਹੁਤ ਕੱਦ ਸੰਧੂ ਸਾਹਿਬ ਫੁੱਲ ਵੱਡਾ ਵਾ, ਮੈਂਸ਼ਨ ਕਰੋ ਇਸ ਚੀਜ਼ ਨੂੰ ਵਿੱਚ ਕਿ ਭਾਰੀ ਮੱਝ।
ਹਾਂ ਲਓ ਜੀ, ਬਾਕੀ ਬਾਈ ਹਰਵੇਲ ਨੇ ਵੀ ਦੱਸ ਹੀ ਦਿੱਤਾ, ਪੂਰੀ ਭਾਰੀ ਆ, ਠੀਕ ਆ ਜੀ। ਇਹ ਇੱਕ ਆਈਡੀਆ, ਇੱਕ ਬਿਲਕੁਲ ਆਪਾਂ ਤੱਕ ਇੱਕ ਅੰਗ ਕੇ ਦੋਸਤੋ ਕੋਈ ਵੀ ਚੀਜ਼ ਸੌਦਾ ਕਰਦੇ ਆ ਵੀ ਉੱਥੇ ਜਾ ਕੇ ਕੋਈ ਛੋਟੀ ਨਾ ਨਿਕਲੇ, ਵੀ ਛੋਟੀ ਨਹੀਂ ਗੀ, ਸੋਹਣੇ ਕੱਦ ਕਾਠ ਆ, ਚੰਗੇ ਢਾਂਚੇ ਦੇ ਵਿੱਚ।
ਸੰਧੂ ਸਾਹਿਬ ਮੈਂ ਇੰਨਾ ਕਹਿ ਸਕਦਾ ਕਿ ਛੋਟੇ ਹਾਥੀ ਦੇ ਵਿੱਚ ਆਰਾਮ ਨਾਲ ਇੱਕ ਮੱਝ ਹੀ ਆਊਗੀ, ਦੋਨਾਂ ਮੱਝਾਂ ਦੀ ਗੱਲ ਕਰੂੰਗਾ।
ਹਾਂਜੀ ਹਾਂਜੀ,
ਬਹੁਤ ਭਾਰੀ ਆ। ਫਿਰ ਸੰਧੂ ਸਾਹਿਬ ਇਹਦੀ ਇੰਨੀ ਕੁ ਚਮੜੀ ਪਤਲੀ ਆ, ਵੇਖੋ ਉੱਪਰ ਮਾੜੀ ਜਿਹੀ ਝਾਕ ਮਾਰੋ, ਬਿਲਕੁਲ ਕੱਲੀਆਂ ਕੱਲੀਆਂ ਨਾੜਾਂ ਇਹਦੀਆਂ ਫੁੱਲ ਗਈਆਂ।
ਵੀ ਕਾਗਜ਼ੀ ਹੈ ਕਿ।
ਕਾਗਜੀ ਬਿਲਕੁਲ ਜੀ, ਬਹੁਤ ਜ਼ਿਆਦਾ ਦੁੱਧ ਤਾਂ ਇੰਨਾ ਕੁ ਜ਼ਿਆਦਾ ਵੀ ਲੋੜ ਤੋਂ ਵੱਧ,
ਲਓ ਜੀ, ਬਹੁਤ ਖੂਬਸੂਰਤ ਚੰਗੀ ਆ। ਲਓ ਦੋਸਤੋ, ਮੈਂ ਜਿਹੜੀਆਂ ਦੋਵੇਂ ਤੁਹਾਨੂੰ ਦਿਖਾਈਆਂ ਨੇ, ਦੋਵੇਂ ਹਾਨ ਪ੍ਰਵਾਨ ਕਹਿ ਲਓ, ਚਾਹੇ ਕੱਦ ਬੁੱਤ ਵਾਲੀਆਂ ਕਹਿ ਲਓ, ਵੱਡੇ ਕੱਦ ਕਾਠ ਦੇ ਵਿੱਚ ਆ। ਕੋਈ ਮੈਂ ਇਹ ਨਹੀਂ ਕਹਿ ਸਕਦਾ ਵੀ ਉਨੀ ਆ ਜਾਂ ਕੀ ਆ, ਦੋਵੇਂ ਕੱਦ ਕਾਠ ਵਾਲੀਆਂ ਨੇ, ਠੀਕ ਆ, ਵੱਡੀਆਂ ਚ ਆਉਂਦੀਆਂ।
ਪੂਰੀਆਂ ਵੱਡੀਆਂ ਸੰਧੂ ਸਾਹਿਬ।
ਤੇ ਹਰਵੇਲ ਇਹਦਾ ਮੁੱਲ ਆਪਾਂ ਅੱਜ ਕੀ ਕਰਦੇ ਆ ਭਰਾ?
ਮੁੱਲ ਸੰਧੂ ਸਾਹਿਬ ਜੇ ਤਾਂ ਸੂ ਪੈਂਦੀ ਆ ਫਿਰ ਤਾਂ ਇੱਕ ਬਾਈ ਪੰਜੀ, ਹੁਣ ਇਸ ਟਾਈਮ ਮੁੱਲ ਸੰਧੂ ਸਾਹਿਬ ਦਾ ਇੱਕ ਸੱਤ, ਉਹਦੇ ਚੋਂ ਮਾਨਤਾਨ ਹੋ ਬਿਲਕੁਲ ਜੀ।
ਹਾਂ ਆ ਇੱਕ ਸੱਤ ਚੋਂ। ਲਓ ਜੀ, ਇੱਕ ਲੱਖ ਸੱਤ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ
ਬਾਕੀ ਸੰਧੂ ਸਾਹਿਬ ਚੋਣ ਚਾਨ ਠੰਡੀ ਠੁੰਡੀ ਪੂਰੀ, ਠੀਕ ਆ।
ਆਹ ਕਰੋ ਚੈੱਕ, ਠੀਕ ਆ ਜੀ।
ਹਾਂ ਕੋਈ ਉਹ ਨਹੀਂ ਕਿ ਬਹੁਤ ਵਧੀਆ
ਸੋ ਵਿਖਾਲਾ ਬਖੂਲਾ ਚੰਗਾ ਤਿਆਰ ਕਰਦੀ ਪਈ ਆ, ਬਾਕੀ ਉਮੀਦ ਆਪਾਂ ਕਰ ਸਕਦੇ ਵੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗਾ ਖੁੱਲੂਗੀ ਥੱਲੇ।
ਸੰਧੂ ਚੁਆਈ ਚੋਈ ਬਹੁਤ ਵਧੀਆ ਨਿਕਲੂਗੀ, ਠੀਕ ਆ।
ਸੋ ਤਿੱਪਣ ਤੁੱਪਣ ਪੂਰੀ ਮੋਗਾ ਚਵਾਈ ਆ, ਠੀਕ ਆ ਜੀ।
ਹੂੰ
ਵੈਸੇ ਆਪਣੀ ਜਿਹੜੀ ਦੋਸਤੋ ਕੋਈ ਕਿਲੋ ਅੱਧਾ ਕਿਲੋ ਪਾਈਆ ਖੰਡ ਭਰਾ ਕੇ ਪਹਿਲਾਂ ਹਰਵੇਲ ਤਸੱਲੀ ਕਰਕੇ ਚੀਜ਼ ਖਰੀਦਦਾਰੀ ਕਰਦਾ, ਕੋਈ ਇਹ ਨਹੀਂ ਹੈਗਾ ਕਿ ਮਾੜਾ ਮੋੜ ਚੇਪਾ ਕੱਢਿਆ ਜਾਂ ਬੌਲਾ ਭੰਨਿਆ ਪਸ਼ੂ ਨੇ ਤਾਂ ਮਾੜੀ ਜਿਹੀ ਤਿੱਪੀ ਤੇ ਲੈ ਜਾਂਦੀ, ਠੀਕ ਆ। ਤੇ ਪੂਰੀ ਤਸੱਲੀ ਅੱਧਾ ਕਿਲੋ ਪਾਈਆ ਖੰਡ ਭਰਾਉਂਦਾ ਜ਼ਰੂਰ ਆ।
ਪੂਰੀ ਤਸੱਲੀ ਕਰੀ ਦੇ।
ਇਹ ਕਦੀ ਵੀ ਕਿਸੇ ਵੀਰ ਨੇ ਚਲੋ ਪਸ਼ੂ ਵੇਚਣਾ ਜਾਂ ਖਰੀਦਣਾ, ਉਹ ਤੁਸੀਂ ਇੱਥੇ ਵੀ ਆਣ ਕੇ ਵੇਖ ਲਿਓ, ਠੀਕ ਆ।
ਬਾਕੀ ਸੰਧੂ ਸਾਹਿਬ ਫੁੱਲ ਆਪਾਂ ਥਣਾਂ ਦੀ ਗਰੰਟੀ, ਜਿਹੜਾ ਭਰਾ ਪ੍ਰੋਪਰ ਆਊਗਾ ਸਾਰੇ।
ਹਰਵੇਲ ਅੱਗੇ ਅਫਸਰ ਝੋਟੀ ਆਪਣੇ ਕੋਲ ਆ ਗਈ ਨੀਲੀ ਪੱਖ 'ਚ।
ਸੰਧੂ ਸਾਹਿਬ ਔਸਰ ਝੋਟੀ ਆ, ਪੰਦਰਾਂ ਸੋਲਾਂ ਦਿਨ ਦੀ ਬਣੀ ਵੀ ਆ।
ਅੱਛਾ ਜੀ, ਪੰਦਰਾਂ ਸੋਲਾਂ ਕੁ ਦਿਨਾਂ ਦੀ
ਹਾਂ ਪਰ ਆਪਾਂ ਉਹ ਤਾਂ ਚਲੋ
ਮਾਲੀ ਤੋਂ ਬਣੀ ਫਿਰ ਕੇ ਏਆਈ ਕਰਵਾਈ।
ਨਹੀਂ ਜੀ, ਏ ਆਈ ਮੁਤਾਬਕ ਉਹਨਾਂ ਕਰਾਈ ਆ ਜਿਹੜੀ।
ਲਓ ਦੋਸਤੋ, ਏਆਈ ਹੋਈ ਹੈ, ਠੀਕ ਆ ਜੀ। ਕੋਈ ਪੰਦਰਾਂ ਬਾਰਾਂ ਪੰਦਰਾਂ ਦਿਨਾਂ ਦੀ ਇੱਕ ਵੇਰਵਾ ਪਾ ਦਿੰਦੇ ਆ। ਬਾਕੀ ਅੱਗੇ ਨਿਕਲਣੀ ਨਾ ਹੀ ਨਿਕਲਣੀ ਉਹ ਕਿਸੇ ਭਰਾ ਦੇ ਅੱਗੇ ਕਿਸਮਤ ਆ, ਕਿਸੇ ਵੀਰ ਦਾ ਲੱਕ ਆ, ਨਿਕਲ ਵੀ ਸਕਦਾ ਐਨੀਮਲ, ਜੇਕਰ ਲੱਗਿਆ ਹੋਇਆ ਤੇ ਪਸ਼ੂ ਨਿਕਲਣਾ, ਠੀਕ ਹੈ ਜੀ। ਤੇ ਤਕਰੀਬਨ ਤੁਸੀਂ ਇੱਕ ਕੱਟੀ ਝੋਟੀ ਵੇਖ ਸਕਦੇ ਜੀ, ਠੀਕ ਹੈ ਜੀ।
ਬਹੁਤ ਸੋਹਣੀ ਆ, ਨੀਲੀ ਦੀ ਆ,
ਬਾਕੀ ਬਾਹਰ ਆਪਾਂ ਤੁਹਾਨੂੰ ਇਧਰ ਤਸੱਲੀ ਦੇ ਨਾਲ ਦਿਖਾਉਣੇ ਆ। ਚਾਰੇ ਖੁਰ ਚਾਰੇ ਪੈਰ ਧੁੱਪੇ ਆ, ਠੀਕ ਆ। ਤੇ ਬਾਹੂ ਦੇ ਨਿਸ਼ਾਨ, ਬਾਕੀ ਅੱਖ ਬਿੱਲੀ ਮਣਕੀ।
ਆ ਅੱਖ ਉੱਖ ਬਹੁਤ ਸੋਹਣੀ ਆ, ਦੋ ਥਾਣ ਅਗਲੇ ਵਾਈਟ ਆ ਤੇ ਸਿੰਗੀ ਕਹਿੰਦੇ ਨਾ ਵੀ ਬਿਲਕੁਲ ਚੱਪੇ ਦੇ ਥੱਲੇ ਆਉਂਦੀ ਹੈ ਜੀ, ਬਿਲਕੁਲ ਹੱਥ ਢੱਕਦਾ ਜੀ।
ਹੂੰ ਬਿਲਕੁਲ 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 ਵੇਖਿਆ।
ਨਾ ਪੁੱਤ,
ਲਓ ਜੀ, ਨਵੀਂ ਕੱਟੀ ਆ ਦੋਸਤੋ, ਝੋਟੀ ਪਾਖਾ, ਠੀਕ ਆ ਜੀ। ਤੇ ਸੋ ਇੱਕ ਵਾਰੀ ਥੋੜਾ ਹਰਵੇਲ ਡੱਕੀ ਇਹਨੂੰ, ਥੋੜਾ ਕਾਲਾ ਪਸ਼ੂ ਪੈਂਦਾ, ਮੈਨੂੰ ਲੱਗਦਾ ਘਰੋਂ ਆਈ ਹੈ ਨਾ ਇੱਧਰ।
ਹਾਂ ਥੋੜਾ ਘਰੋਂ ਆਈ ਆ ਥੋੜਾ ਜਿਹਾ, ਕਈ ਵਾਰ ਕੀ ਹੁੰਦਾ
ਹਾਂ, ਪਸ਼ੂ ਵੈਸੇ ਕਿਤੇ ਬਾਵਾ ਟਾਈਮ ਬਾਅਦ ਖੋਲਿਆ ਹੋਵੇ ਤਾਂ ਵੈਸੇ ਥੋੜਾ ਨੱਚਦਾ ਟੱਪਦਾ ਰਹਿੰਦਾ।
ਹਾਂ ਟੱਪਦਾ ਰਹਿੰਦਾ।
ਤੇ ਬਿਲਕੁਲ ਦੋਸਤੋ ਕਰੋ ਚੈੱਕ ਇੱਕ ਵਾਰੀ ਤੁਸੀਂ, ਠੀਕ ਆ ਜੀ।
ਬਹੁਤ ਸੋਹਣੀ ਆ, ਰਾਜੀ ਆ, ਸਿੰਗੀ ਬਹੁਤ ਪਿਆਰੀ, ਅੱਖ ਬਿਲਕੁਲ ਨੀਲੀ ਆ ਸੰਧੂ ਸਾਹਿਬ,
ਹਾਂ ਹਾਂ, ਝੋਟੀ ਦਾ ਸਿੰਗ ਹਰਵੇਲ ਚੈੱਕ ਕਰਨ ਵਾਲਾ ਬਹੁਤ ਸੋਹਣਾ ਨਾ, ਛੋਟਾ ਸਿੰਗ।
ਬਹੁਤ ਸੋਹਣਾ, ਉਂਗਲੀ ਨਹੀਂ ਆ ਰਹੀ ਸੰਧੂ ਸਾਹਿਬ ਵੇਖੋ ਬਿਲਕੁਲ ਜੀ ਤਲੀ ਦੇ ਥੱਲੇ ਆ ਰਿਹਾ।
ਆ ਲਓ ਵੀ, ਬਹੁਤ ਸੋਹਣੀ ਬੱਗੀ ਮੁੱਛ ਤੇ ਛੋਟੀ ਸਿੰਗੀ ਦੇ ਵਿੱਚ, ਪਤਲਾਪਣ ਬਹੁਤ ਆ ਝੋਟੀ ਦੇ ਵਿੱਚ।
ਤੇ ਦੇਖੋ ਪਿਓਰ ਨੀਲੀ ਆ, ਇਹਦੇ ਸੰਧੂ ਸਾਹਿਬ ਝਾਲਰ ਤੇ ਵੀ ਨਿਸ਼ਾਨ ਆ ਬਿਲਕੁਲ, ਅਗਲੇ ਥਣ ਜਿਹੜੇ ਦੋਵੇਂ ਵਾਈਟ ਆ ਇਹਦੇ,
ਹਾਂਜੀ, ਅੱਛਾ ਜੀ।
ਠੀਕ ਆ। ਤਾਂ ਠੰਡੀ ਸੀਲ ਆ, ਕੋਈ ਇਹ ਨਹੀਂ ਕਿ ਵਾਈਟ ਆ ਗਏ ਤਾਂ ਵੀ ਕਿਸਮਤ ਨਾਲ
ਲਓ ਅਗਲੇ ਦੋਨੋਂ ਥਣ ਵਾਈਟ ਆ ਗਏ। ਲਓ ਜੀ, ਲਓ ਦੋਸਤੋ ਦੋ ਥਣ ਵਾਈਟ ਆ। ਤੇ ਨੀਲੀ ਦੀ ਗੱਲ ਕਰੀਏ ਤੇ ਨੀਲੀ ਦੇ ਵਿੱਚ ਜੇਕਰ ਥਣ ਵਾਈਟ ਆ ਜਾਣ ਤੇ ਸੋਨੇ ਤੇ ਸੁਹਾਗੇ ਦੀ ਗੱਲ, ਵੈਸੇ ਬਹੁਤ ਦੱਕ ਦੁੱਖ ਬਹੁਤ ਚੰਗੀ ਪਸ਼ੂ ਦਿੰਦਾ, ਠੀਕ ਆ ਜੀ। ਬਹੁਤ ਖੂਬਸੂਰਤ ਝੋਟੀ ਆ, ਠੀਕ ਆ ਜੀ। ਤੇ ਔਸਰ ਝੋਟੀ ਆ, ਇਹ ਵੀ ਵਿਕਾਊ ਆ, ਸੇਲ ਦੇ ਲਈ ਅੱਜ ਅਵੇਲੇਬਲ ਆ। ਥਣ ਥੁਣ ਬਹੁਤ ਸੋਹਣਾ ਪੁੱਟੂਗੀ ਕਰਮ ਵਾਲੀ। ਥੱਲੇ ਦੋਸਤੋ ਪੂਰਾ ਜਿਹੜਾ ਹੱਥੀ ਚਵਾਈ ਦਾ ਥਣ ਨਿਕਲ ਕੇ ਆਊਗਾ।
ਬਹੁਤ ਚੰਗੀ ਆ।
ਸੋ ਬਾਕੀ ਅੱਗੇ ਜਿਹੜਾ ਕੋਈ ਵੀਰ ਲੈ ਜਾਂਦਾ, ਚੰਗੇ ਪਸ਼ੂ ਚੰਗੇ ਲਾਣੇ ਘਰਾਣੇ ਤੋਂ ਜਦੋਂ ਪਸ਼ੂ ਨਿਕਲਦੇ ਆ ਦੋਸਤੋ, ਅੱਗੇ ਕਿਸੇ ਵੀਰ ਦੀ ਕਿਸਮਤ ਆ, ਕਈ ਨਾ ਬਹੁਤ ਬਹੁਤ ਚੰਗੇ ਚੰਗੇ ਦੁੱਧ ਰਿਕਾਰਡ ਵੀ ਕਾਇਮ ਕਰ ਜਾਂਦੇ ਆ।
ਬਾਕੀ ਸੰਧੂ
ਤੇ ਚੰਗੀ ਆ ਝੋਟੀ ਜਿੰਨੀ ਵੀ ਆ।
ਬਹੁਤ ਪਿਆਰੀ ਆ ਸੰਧੂ ਸਾਹਿਬ, ਝੋਟੀ 'ਚ ਕੋਈ ਸ਼ੱਕ ਨਹੀਂ ਆ।
ਇਹ ਹਰਵੇਲ ਦੇ ਦਈਏ ਕਿੰਨੇ ਦੀ ਵੀਰਾ?
ਲੈ ਦੇ ਜਾ ਸੰਧੂ ਸਾਹਿਬ ਸਾਢੇ ਤੇਤੀ ਮੁੱਲ ਆ, ਮਾਨਤਾਨ ਕਰਾਂਗੇ।
ਹਾਂਜੀ, ਸਾਢੇ ਤੇਤੀ ਚੋਂ।
ਹਾਂਜੀ
ਲਓ ਜੀ, ਸਾਢੇ ਤੇਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੀ ਹੋ ਜਾਊਗਾ।
ਬਹੁਤ ਵਧੀਆ ਸੰਧੂ ਸਾਹਿਬ, ਥਣ ਵੇਖੋ ਤੁਸੀਂ ਇੱਕ ਵਾਰ
ਬਾਕੀ ਥਣ ਬਹੁਤ ਸੋਹਣਾ, ਠੀਕ ਆ ਜੀ। ਇੱਥੇ ਆਣ ਕੇ ਇੱਕ ਵਾਰੀ ਮੇਰਾ ਵੀਰ ਵੇਖ ਲਿਆ ਜੀ ਆਪਣੀ ਅੱਖੀ, ਦੋ ਥਣ ਅਗਲੇ ਵਾਈਟ ਆ, ਮਗਰਲੇ ਬਲੈਕ ਆ।
ਬਿਲਕੁਲ, ਵਿੱਥਾਂ ਵਿਰਲਾ ਚੈੱਕ ਕਰਾਓ, ਬਹੁਤ ਜ਼ਿਆਦਾ ਲੇਵਾ ਬੜਾ ਚੰਗਾ ਤਿਆਰ ਕਰੂਗੀ ਸੰਧੂ ਸਾਹਿਬ।
ਹਾਂ ਠੀਕ ਆ। ਸੋ ਕੱਟੀ ਜਿੰਨੀ ਚੰਗੀ ਹੈ ਦੋਸਤੋ, ਇੱਥੇ ਆਣ ਕੇ ਤੁਸੀਂ ਆਪਣੀ ਨਰਕ ਪਰਖ ਕਰ ਲਿਓ। ਬਹੁਤ ਸੋਹਣੀ ਬਰੀਕੀ ਇਹਦੇ ਵਿੱਚ ਕੁੱਟ-ਕੁੱਟ ਕੇ ਭਰੀ ਆ,
ਬਿਲਕੁਲ ਜੀ, ਬਹੁਤ ਜ਼ਿਆਦੀ ਬਾਖੂਬੀ ਬਰੀਕੀ ਆ, ਤਾਂ ਹਰੇਕ ਨਿਸ਼ਾਨੀ ਜਿਹੜੀ ਕਵਰ ਕਰਦੀ ਆ, ਮਾਰਕਿੰਗ ਜੈ
ਚੰਗੀ ਆ। ਬਾਕੀ ਰੇਟ ਪਰ ਤਾਂ ਹਰਵੇਲ ਚਲੋ ਜੇ ਲੱਖ ਦੀ ਸਵਾ ਲੱਖ ਦੀ ਚੀਜ਼ ਤਿਆਰ ਕਰਨੀ ਤਾਂ ਕੋਈ ਵੀਹ ਪੱਚੀ ਤੇਤੀ ਹਜ਼ਾਰ ਰੁਪਈਆ ਚਲੋ।
ਸੰਧੂ ਸਾਹਿਬ ਜੇ ਨਿਕਲ ਆਉਂਦੀ ਆ ਤਾਂ ਇਹਦਾ ਮਤਲਬ ਤਿੰਨ ਗੁਣਾ ਪੈਸੇ ਹੋਰ ਦੇ ਰਹੀ ਹੈ।
ਹਾਂ ਚਲੋ ਬਹੁਤ ਵਧੀਆ।
ਬਹੁਤ ਵਧੀਆ। ਬਾਕੀ ਚਲੋ
ਇੱਧਰ ਆ ਜਾਈਏ ਤੇ ਹਰਵੇਲ ਇੱਕ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਗਾਂ ਆ ਗਈ ਵੀਰੇ, ਇਹ ਗੱਭਣ।
ਚੌਥੇ ਨੰਬਰ ਤੇ ਸੰਧੂ ਸਾਹਿਬ ਗੱਬਣ ਆ ਜੀ, ਤੀਜਾ ਸੂਆ ਸੂਗੀ ਜੀ, ਠੀਕ ਹੈ ਜੀ।
ਲਓ ਜੀ, ਤੀਜਾ ਸੂਬਾ ਦੋਸਤੋ, ਅਗਲੀ ਆਪਾਂ ਗਾਂ ਤੁਹਾਨੂੰ ਦਿਖਾ ਦਿੰਨੇ ਆ।
ਘਰ ਵਾਲੇ ਦੂਜਾ ਕਹਿੰਦਾ, ਪਰ ਆਪਣੀ ਜਿਹੜੀ ਆ ਪਰਖ ਨਰਖ ਉਹਦੇ ਮੁਤਾਬਕ ਤੀਜਾ ਵਾ।
ਬਲੈਕ ਰੰਗ ਦੇ ਵਿੱਚ ਆ, ਠੀਕ ਆ ਜੀ।
ਇਹ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ,
ਲਓ ਜੀ, ਜਰਸੀ ਸਾਹੀਵਾਲ ਦਾ ਕ੍ਰਾਸ।
ਠੰਡੀ ਬਹੁਤ ਆ ਜੀ।
ਪੂਰੀ ਨਿੱਗਰ ਆ।
ਬਾਕੀ ਤੇ ਤਿੱਪਣ ਤੁੱਪਣ ਆਪਣੀ ਰਿਪੋਰਟਾਂ ਓਕੇ।
ਤਿੱਪਣ ਸੰਧੂ ਸਾਹਿਬ ਫੁੱਲ ਓਕੇ ਜੀ।
ਲਓ ਵੀ ਦੋਸਤੋ, ਚਾਰੇ ਥਣ ਤਿੱਪਣ ਇੱਕ ਨੰਬਰ ਆ। ਮੈਂ ਪਹਿਲਾਂ ਹੀ ਗੱਲ ਕਰਤੀ, ਸੋ ਵਾਰ-ਵਾਰ ਦੋਸਤੋ ਉਹ ਗੱਲ ਆਪਾਂ ਦੁਹਰਾਈ ਜਾਈਏ ਤੇ ਚੰਗੀ ਨਹੀਂ।
ਕਿਉਂਕਿ ਸੰਧੂ ਸਾਹਿਬ ਵੇਖੋ, ਵਪਾਰੀ ਨੇ ਕੀ ਲੈਣਾ ਹੁੰਦਾ ਵਾ, ਕਿਤੇ ਜੋ ਦੋ ਕਿਸੇ ਜੋ ਚਾਰ, ਹਨਾ, ਤਾਂ ਕਈਆਂ ਨੇ ਘਾਟੇ ਵੀ ਪਾਉਣੇ ਹੁੰਦੇ ਆ, ਤਾਂ ਵਪਾਰੀ ਵੀ ਪੈਸੇ ਲਾ ਕੇ ਲਿਆਉਂਦਾ ਵਾ, ਉਹ ਆਪਦੀ ਤਸੱਲੀ ਕਰਦਾ।
ਹਾਂ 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 ਹਾਂ
ਚਲੋ ਪ੍ਰਮਾਤਮਾ ਵੱਲੋਂ ਸਾਹ ਵਾਲੀਆਂ ਚੀਜ਼ਾਂ ਵਾ ਜਾਂ ਹਨਾ ਨੈਚੁਰਲੀ ਕਿਸੇ ਪਾਰਟ ਤੇ ਕੋਈ ਨੁਕਸ ਆ ਜਾਣਾ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ। ਅਬ ਦੋਸਤੋ ਇਨ ਫਿਊਚਰ ਟਾਈਮ ਕਿਸੇ ਤਰ੍ਹਾਂ ਦੀ ਕੋਈ ਵੀ ਵਾਹ ਭਰੇ ਖੱਲਰ ਆਪਾਂ ਹਮੇਸ਼ਾ ਰੋਜ਼ ਆਏ ਦਿਨ ਆਪਾਂ ਨੋਟ ਕਰਾਉਣੇ ਆ। ਅੱਜ ਚੀਜ਼ ਜਿਹੜੀ ਤੁਸੀਂ ਲੈ ਜਾਓਗੇ, ਠੀਕ ਆ ਜੀ, ਉਹ ਅੱਜ ਦੇ ਸਮੇਂ ਜਿਹੜੀ ਓਕੇ ਕਹਿ ਕੇ ਦਿੱਤੀ ਜਾਊਗੀ।
ਹੁਣ ਜਿਵੇਂ
ਆਉਣ ਵਾਲਾ ਸਮਾਂ ਕਿਸੇ ਵੀਰ ਦੀ ਕਿਸਮਤ ਆ।
ਬਹੁਤ ਪਿਆਰੀ ਸੰਧੂ ਸਾਹਿਬ, ਦੁੱਧ ਉਹਨਾਂ ਨੇ ਕਿਹਾ ਨਾਰਮਲੀ ਘਰੇਲੂ ਜਿਹੜਾ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਤੇ ਚੱਲਦੀ ਆ।
ਹਾਂ,
ਬਾਕੀ ਚਲੋ ਹੈ ਵੀ ਐਨੇ ਦੁੱਧ ਵਾਲੀ, ਆਪਾਂ ਨਹੀਂ ਜਿਹੜੀ ਬਿਲਕੁਲ ਕੱਢਦੀ ਆ ਜੀ।
ਹਜੇ ਦਿਨ ਕੱਢ ਜੂ ਅੱਠ ਸੱਤ। ਲਓ ਜੀ, ਅੱਠ ਸੱਤ ਕੁ ਦਿਨ ਹਜੇ ਲੈ ਜਾਊਗੀ, ਠੀਕ ਆ।
ਬਾਕੀ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਦੁੱਧ ਨਾਰਮਲ ਆ। ਬਾਕੀ ਨਿੱਗਰ ਬਹੁਤ ਜ਼ਿਆਦੀ, ਲੇਵਾ ਲੂਵਾ ਚੰਗਾ ਭਰੂਗੀ।
ਹਾਂ
ਉਂਝ ਵੀ ਵਹਿੜ ਪੱਖ ਦੀਂਦਾ ਇਹਦੇ ਚ, ਕੋਈ ਇਹ ਨਹੀਂ ਵੀ
ਹੂੰ ਚੰਗੀ ਆ, ਬਹੁਤ ਵਧੀਆ।
ਚੰਗੀ ਆ।
ਲਓ ਵੀ ਕਿਸਾਨ ਵੀਰੋ, ਇੱਕ ਇਹ ਆਪਾਂ ਤੁਹਾਨੂੰ ਸੈਕਿੰਡ ਲਾਸਟ ਦੇ ਵਿੱਚ ਦਿਖਾਉਣੀ ਸੀ, ਠੀਕ ਆ ਜੀ, ਵੈੜ ਤੇ ਥਣ ਥੁਣ ਵਧੀਆ ਹੱਥੀ ਚਵਾਈ ਵਾਲਾ, ਥੋੜਾ ਲਾਗਿਓਂ ਦਿਖਾ ਦਿੰਦੇ ਵੀ ਕੋਈ ਵੀ ਤੇ ਧਿਆਨ ਕੇ ਨਾ ਕਵੇ ਵੀ ਯਾਰ।
ਥਣ ਬਹੁਤ ਵਧੀਆ ਸੰਧੂ ਸਾਹਿਬ, ਗੋਲ ਵਾਲਾ ਥਣ ਛੋਟਾ ਵਾ, ਬਹੁਤ ਵਧੀਆ।
ਆਹ ਲਓ ਮੇਰੇ ਵੀਰ, ਪੂਰਾ ਹੱਥੀ ਚਵਾਈ ਦਾ ਰੁਕ ਰੁਕ ਪੂਰਾ ਭਰਿੰਦਾ।
ਅਜੇ ਸੰਧੂ ਸਾਹਿਬ ਹੋਰ ਕੱਢੂਗੀ, ਜਿਵੇਂ ਜਿਵੇਂ ਚਵਾਈ ਲੱਗ ਆਊਗੀ ਸੂਗੀ।
ਆਹ ਲਓ ਲੈ ਵੀ ਹਰਵੇਲੇ ਦਾ ਮੁੱਲ ਕਰ ਸਾਂਝਾ
ਮੁੱਲ ਸੰਧੂ ਸਾਹਿਬ ਲੈ ਦੇ ਜੇ ਆ ਸਾਢੇ ਸੰਤਾਲੀ ਹਜ਼ਾਰ ਰੁਪਈਆ, ਉਹਦੇ ਚੋਂ ਮਾਨਤਾਨ ਆਪਾਂ ਖੁੱਲਾ ਕਰ ਦਾਂਗੇ।
ਸਾਢੇ ਸੰਤਾਲੀ ਚ ਕਰਦੀ ਖੁੱਲੀਆਂ ਛੋਟਾਂ ਫਿਰ।
ਬਿਲਕੁਲ ਬਿਲਕੁਲ ਜੀ ਕਰ ਦਾਂਗੇ।
ਲਓ ਦੋਸਤੋ, ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਇੱਕ ਬੁੱਲ ਦਿਖਾਉਣਾ niliravi ਦਾ, ਠੀਕ ਹੈ ਜੀ। ਤੇ ਇਹ ਬੁੱਲ ਵੀ ਜਿਹੜਾ ਦੋਸਤੋ ਫਾਰ ਸੇਲ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਾਲ ਡੰਗਰ ਪਸ਼ੂਆਂ ਦੇ ਵਿੱਚ ਕਿਸੇ ਨੇ ਰੱਖਣਾ ਤੇ niliravi ਦਾ ਬੁੱਲ ਆ, ਬੱਚੇ ਬੁੱਚੇ ਚੰਗੇ ਪਾਉਂਦਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਅਲਬਖਸ਼ ਦਾ ਵਾ
ਤੇ ਕਾਫੀ ਮੱਝਾਂ ਬਣੀਆਂ ਸੌਰੀਆਂ ਵੀ ਇਸ ਪਿੰਡੋਂ। ਇਹ ਅਲਬਖਸ਼ ਦਾ ਹੈ ਜੀ।
ਤੇ ਬਹੁਤ ਪਿਆਰਾ ਕੱਟਾ ਵਾ, ਪੌਣੇ ਕੁ ਪੰਜ ਸਾਲ ਦਾ ਵਾ, ਤੇ ਪਸ਼ੂ ਦਿਨ ਦੇ ਵਿੱਚ ਭਾਵੇਂ ਪੰਜ ਆ ਜਾਣ ਚਾਰ ਆ ਜਾਣ, ਸਾਰੇ ਕ੍ਰੋਸ ਕਰ ਦੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਮਾਲੀ ਵੀ ਜਿਹੜਾ ਵਿਕਾਊ ਆ ਵੀਰ ਦੇ ਕੋਲ, ਤੇ ਮੱਝਾਂ ਮੁੱਝਾਂ ਕਾਫੀ ਬਣ ਗਈਆਂ ਇੱਥੇ ਆਪਣੇ ਕੋਲ
ਤੇ ਅੱਖ ਉੱਖ ਬਹੁਤ ਪਿਆਰੀ ਆ ਤੇ ਮਾਰਕਿੰਗ ਮੇਰੇ ਕੋਲ ਸੰਧੂ ਸਾਹਿਬ ਪੰਜਾਹ ਪਚਵੰਜਾ ਮੱਝਾਂ ਪਿੰਡ ਚੋਂ ਬਣ ਗਈਆਂ।
ਤੇ ਪਿੰਡ ਦੇ ਵਿੱਚੋਂ ਕਾਫੀ ਜ਼ਿਆਦਾ ਹੈ।
ਬਿਲਕੁਲ ਜੀ।
ਠੀਕ ਹੈ, ਠੀਕ ਹੈ।
ਤਾਂ ਬਾਕੀ ਜਿਹੜੇ ਪਿੱਛੇ ਬੱਚੇ ਆਪਣੇ ਦੇਖੇ ਹੋਏ, ਉਹ ਵੀ ਬਿਲਕੁਲ ਆ ਬਲੈਕ ਮੱਝਾਂ ਦੇ ਵੀ ਜਿਹੜੇ ਆਪਦੇ ਤੇ ਲੈ ਕੇ ਜਾਂਦਾ ਵਾ, ਤੇ ਮਾਰਕਿੰਗ ਬਹੁਤ ਜਾਇਜ਼ ਆ, ਜਿਵੇਂ ਧੁੰਨ ਦੇ ਨਿਸ਼ਾਨ ਆ ਬਿਲਕੁਲ ਸੂਹ ਤੇ ਆਊਗਾ ਕੱਟੀਆਂ ਦੇ, ਹਨਾ।
ਆਹ ਹਾਂ ਬਿਲਕੁਲ ਬਿਲਕੁਲ, ਫਾਲੇ ਦੇ ਨਿਸ਼ਾਨ ਆ ਦੋਸਤੋ, ਤੇ ਟੇਢਾ ਇੱਕ ਬੰਨੇ ਉੱਪਰੋਂ ਆਉਂਦਾ ਤਾਂ ਟੇਢੇ ਕੱਟ ਕੇ ਇੱਕ ਹਿਸਾਬ ਦਾ ਆ ਜਾਂਦਾ, ਠੀਕ ਆ ਜੀ।
ਮੇਰੇ ਕੋਲ ਕੋਲੇ ਕਾਲੇ ਬਹੁਤ ਰੈੱਡ ਆ ਇਹਦੇ, ਅੱਖ ਉੱਖ ਬਹੁਤ ਨੀਲੀ ਆ।
ਆਹ ਵੇਖੋ ਜੀ, ਸੋ ਬਿਲਕੁਲ ਫਾਲਾ ਫੂਲਾ ਵੇਖੋ ਤੁਸੀਂ, ਠੀਕ ਆ ਜੀ। ਬਿਲਕੁਲ ਨਿਸ਼ਾਨ ਦੋਨੋਂ ਸਾਈਡਾਂ ਤੇ ਹੈਗਾ, ਟੈਸਟੀਕਲਾਂ ਦਾ ਵੀ ਚੰਗਾ ਤੇ ਹੈਵੀ ਪੂਰਾ, ਠੀਕ ਆ ਜੀ। ਹੈਵੀ weight ਆ ਪੂਰਾ। ਬਾਕੀ ਮੱਝਾਂ ਦਾ ਵੀਰਾਂ ਦਾ ਵੀ ਕਾਫੀ ਜ਼ੋਰ ਰਹਿੰਦਾ ਇਹਨੂੰ। ਲੋਕਲ ਪਿੰਡ ਦੇ ਵਿੱਚੋਂ ਬਹੁਤ ਭੈਣ ਭਰਾ ਸੱਜਣ ਆ ਜਾਂਦੇ ਤੇ ਮੋੜੇ ਨਹੀਂ ਜਾਂਦੇਗੇ। ਤੇ ਕਾਫੀ ਵੀਰਾਂ ਨੇ ਮੱਝਾਂ ਜਿਹੜੀਆਂ ਦੋਸਤੋ ਕ੍ਰੋਸ ਕਰਵਾਈਆਂ ਇਤੋਂ, ਤੇ ਪਸ਼ੂ ਬਣੇ ਸਹੁਰੇ ਕਾਫੀ ਆ, ਠੀਕ ਆ ਜੀ। ਤੇ ਫਿਲਹਾਲ ਜਿਹੜਾ ਅੱਜ ਦੋਸਤੋ ਵਿਕਾਊ ਆ, ਕਿਸੇ ਵੀਰ ਨੇ ਮਾਲ ਡੰਗਰ ਦੇ ਵਿੱਚ ਰੱਖਣਾ ਤੇ ਘਰੇਲੂ ਘਰ ਵਾਲੇ ਵੀਰ ਨੇ ਲੈਣਾ, ਚਾਹੇ ਗੁੱਜਰ ਭਾਈ ਜਰਾ ਆਪਣਾ ਵੀ ਵੀਡੀਓ ਕਾਫੀ ਦੇਖਦਾ, ਤੇ ਬਿਲਕੁਲ ਮਾਲ ਪਸ਼ੂਆਂ ਦੇ ਵਿੱਚ ਰੱਖਣ ਵਾਲਾ ਮਾਲ ਹੀ ਆ, ਠੀਕ ਆ ਜੀ।
ਬਿਲਕੁਲ ਕੱਟਿਆ ਜਾਂਦਾ ਵਾ, ਕੋਈ ਇਹ ਨਹੀਂ ਕਿ ਇਹਦੀ ਡੇਂਗਾ ਪੋਲ ਜਿਹੜਾ ਬਿਲਕੁਲ ਕੱਟਿਆ ਵਾਲਾ।
ਹਾਂ, ਲਓ ਜੀ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ।
ਅੱਖ ਬਹੁਤ ਪਿਆਰੀ। ਬਿਲਕੁਲ ਜੀ, ਰੈੱਡ ਕੋਲੇ ਆ, ਅੱਖ ਨੀਲੀ ਆ, ਕੋਈ ਮਾਰਕਿੰਗ ਬੜੀ ਪਿਆਰੀ ਇਹਦੀ, ਜਾਇਜ਼।
ਸੋ ਰੈੱਡ ਕੋਲੇ ਆ। ਓਕੇ ਹਰਵੇਲ ਵੀਰਾ, ਇਹਦੀ ਕੀ ਡਿਮਾਂਡ ਕਿੰਨੇ ਦਾ ਦੇ ਦਈਏ?
ਡਿਮਾਂਡ ਸੰਧੂ ਸਾਹਿਬ ਕੋਈ ਨਹੀਂ, ਜਿੱਦਾਂ ਕਾਲ ਆ ਜਾਊਗੀ ਕਰ ਦਾਂਗੇ, ਵੈਸੇ ਕੋਈ ਜ਼ਿਆਦਾ ਰੇਟ ਨਹੀਂ ਹੈਗਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂ ਤਾਂ ਬਾਕੀ ਕਰਨ ਨੂੰ ਭਾਵੇਂ ਸੰਧੂ ਸਾਹਿਬ ਗੁੱਜਰ ਭਾਈਚਾਰੇ ਦਾ ਕੋਈ ਇੱਕ ਵੀਹ ਪੰਜੀ ਵੀ ਲਾਈ ਜਾਂਦੇ ਆ, ਪਰ ਫਿਰ ਵੀ ਆਪਾਂ ਫੋਨ ਤੇ ਦੱਸ ਦੇਵਾਂਗੇ, ਬਾਕੀ ਦੇ ਦਾਂਗੇ ਲੱਖ ਦੇ ਅੰਦਰ ਬਾਹਰ।
ਹਾਂ ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਕੀ ਵੀਰਾਂ ਦਾ ਵੀ ਕੋਈ ਵੀ ਕਾਲ ਕਰ ਲੇ ਵੀਰ ਤੇ ਦੇ ਦਿਆਂਗੇ ਮਾਲੀ, ਠੀਕ ਆ ਜੀ, ਲੱਖੋਂ ਅੰਦਰ ਵਾਰੀ ਦੇ ਦਿਆਂਗੇ, ਠੀਕ ਆ ਜੀ। ਤੇ ਜਿਹੜਾ ਕੋਈ ਵੀਰ ਚਾਹਵਾਨ ਆ, ਠੀਕ ਆ ਜੀ, ਮਾਲ ਡੰਗਰ ਦੇ ਵਿੱਚ ਰੱਖਣਾ ਚਾਹੁੰਦਾ ਤੇ ਬੇਧੜਕ ਤੁਸੀਂ ਇੱਥੇ ਆਣ ਕੇ ਸੌਦਾ ਕਰ ਲਿਓ। ਰੇੜੀ ਵੀ ਲੱਗਾ ਤੇ ਜੰਪ ਜੰਪ ਵੀ ਲਾਉਂਦਾ, ਠੀਕ ਆ ਜੀ, ਜਿੱਦਾਂ ਮਰਜ਼ੀ ਤਸੱਲੀ ਕਰੋ ਇੱਥੇ ਆਣ ਕੇ। ਇਹ ਅੱਜ ਐਨੀਮਲ ਨੇ ਵੀਰ ਹਰਵੇਲ ਦੇ ਫਾਰਮ ਤੇ ਟੋਟਲ ਪੰਜ ਮੱਝਾਂ ਵੀ ਦਿਖਾਤੀਆਂ ਤੁਹਾਨੂੰ, ਇੱਕ ਗੱਭਣ, ਇੱਕ ਸੂਈ ਸਵਾਈ ਆ ਦੋਸਤੋ ਨੀਲੀ ਪੱਖ ਦੇ ਵਿੱਚ, ਇੱਕ ਔਸਰ ਝੋਟੀ, ਇੱਕ ਵੈੜ, ਇੱਕ ਮਾਲੀ। ਹਰਵੇਲ ਇੱਕ ਨੰਬਰ ਵੀਰੇ ਕਰ ਦਿਓ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ ਜੀ। ਲਓ ਵੀ ਭਰਾਵੋ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।